Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਜਿੱਥੇ ਪੰਜਾਬ ਸਰਕਾਰ ਵੱਲੋਂ ਨੌਜਵਾਨਾਂ ਨੂੰ ਨਸ਼ੇ ਵਰਗੇ ਕੋਹੜ ਚੋਂ ਕੱਢਣ ਲਈ ਹਰ ਹੀਲੇ ਕਰ ਰਹੀ ਹੈ, ਉੱਥੇ ਹੀ ਜਿਮ ਵੀ ਇਸ ਮੁਹਿੰਮ ਵਿੱਚ ਆਪਣਾ ਅਹਿਮ ਰੋਲ ਅਦਾ ਕਰ ਰਹੇ ਹਨ। ਇਸੇ ਤਰ੍ਹਾਂ ਹੀ ਕਾਦੀਆਂ ਦੇ ਵਾਈਟ ਐਵਨਿਊ ਬਾਡੀ ਕੌਰ ਦੇ ਨਾਂ ਨਾਲ ਚੱਲ ਰਹੀ ਜਿਮ ਵਿੱਚ ਦੂਸਰੀ ਵਾਰ ਜਿਮ ਮਾਲਕ ਸ਼ਰਨਦੀਪ ਸਿੰਘ ਅਤੇ ਪ੍ਰਭਦੀਪ ਸਿੰਘ ਵੱਲੋਂ ਨੌਜਵਾਨਾਂ ਦੇ ਪੁਲ-ਅੱਪ ਅਤੇ ਸਕੁਆਟ ਦੇ ਮੁਕਾਬਲੇ ਕਰਵਾਏ ਗਏ। ਜੇਤੂ ਨੌਜਵਾਨਾਂ ਨੂੰ ਨਗਦ ਰਾਸ਼ੀ ਅਤੇ ਕੰਟੇਨ ਦੇ ਡੱਬੇ ਇਨਾਮ ਵਜੋਂ ਦਿੱਤੇ ਗਏ। ਗੱਲਬਾਤ ਕਰਦਿਆਂ ਜਿਮ ਟ੍ਰੇਨਰ ਲਵਦੀਪ ਸਿੰਘ ਨੇ ਕਿਹਾ ਕਿ ਅੱਜ ਅਸੀਂ ਆਪਣੀ ਜਿਮ ਵਿੱਚ ਨੌਜਵਾਨਾਂ ਦਾ ਦੂਸਰਾ ਕੰਪੀਟੀਸ਼ਨ ਕਰਵਾਇਆ ਆ ਗਿਆ ਹੈ ਤੇ ਅੱਗੋਂ ਵੀ ਅਜਿਹੇ ਕੰਪੀਟੀਸ਼ਨ ਕਰਵਾਏ ਜਾਣਗੇ ਤਾਂ ਜੋ ਨੌਜਵਾਨਾਂ ਵਿੱਚ ਹੌਸਲਾ ਅਫਜ਼ਾਈ ਵੱਧ ਸਕੇ। ਉਹਨਾਂ ਕਿਹਾ ਕਿ ਅਸੀਂ ਜਲਦ ਹੀ ਪੰਜਾਬ ਲੈਵਲ ਦਾ ਕੰਪੀਟੀਸ਼ਨ ਕਰਾਵਾਂਗੇ, ਜਿਸ ਵਿੱਚ ਹਰ ਉਮਰ ਦੇ ਨੌਜਵਾਨ ਹਿੱਸਾ ਲੈ ਸਕਣਗੇ। ਨਾਲ ਹੀ ਉਹਨਾਂ ਨੇ ਕਿਹਾ ਕਿ ਨੌਜਵਾਨ ਨਸ਼ਿਆਂ ਨੂੰ ਛੱਡ ਕੇ ਖੇਡਾਂ ਅਤੇ ਜਿੰਮਾਂ ਵੱਲ ਆਪਣੇ ਆਪ ਨੂੰ ਲਿਆਉਣ ਅਤੇ ਆਪਣੀ ਸਿਹਤ ਦਾ ਧਿਆਨ ਰੱਖਣ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
50 ਦੇ ਲਾਗੇ। ਚੱਲ ਵੇ, ਇੱਕ ਹੋਰ, ਇੱਕ ਹੋਰ। ਠੀਕ ਹੈ। ਠੀਕ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਬੋਲਦੇ ਹਾਂ ਬਾਡੀ ਕੌਰ ਤੋਂ, ਬਾਡੀ ਕੌਰ ਕਲੱਬ ਤੋਂ। ਮੇਰਾ ਨਾਮ ਹੈ ਦਮਨਪ੍ਰੀਤ ਸਿੰਘ, ਮੈਂ ਇੱਥੇ ਐਜ਼ ਅ ਟ੍ਰੇਨਰ ਕੰਮ ਕਰਦਾ ਹਾਂ। ਅੱਜ ਆਪਾਂ ਜਿਮ ਵਿੱਚ ਸਕੁਐਟਸ ਦਾ ਤੇ ਪੁਲਅਪਸ ਦਾ ਕੰਪੀਟੀਸ਼ਨ ਕਰਾਇਆ ਹੈਗਾ। ਇਹਦੇ ਵਿੱਚ ਵੀ ਸਾਨੂੰ ਬਹੁਤ ਖੁਸ਼ੀ ਹੋਈ, ਵੱਧ ਵੱਧ ਚੜ੍ਹ ਕੇ ਗਿਣਤੀਆਂ ਵਿੱਚ ਲੋਕਾਂ ਨੇ ਇਹਦੇ ਵਿੱਚ ਪਾਰਟੀਸਪੇਟ ਕੀਤਾ ਤੇ ਆਪਾਂ ਫਸਟ, ਸੈਕੰਡ, ਥਰਡ ਪ੍ਰਾਈਜ਼ ਵੀ ਦਿੱਤੇ ਗਏ, ਜਿਹਦੇ ਨਾਲ ਕਿ ਆਪਾਂ ਯੂਥ ਨੂੰ ਪ੍ਰਮੋਟ ਕਰਦੇ ਹਾਂ। ਤੇ ਸਾਡੀ ਇਹੀ ਆ ਅੱਗੇ ਤੋਂ ਵੀ ਉਮੀਦ ਆਸ ਕਿ ਲੋਕੀ ਜਿੰਨੇ ਵੀ ਆਪਾਂ ਕੰਪੀਟੀਸ਼ਨ ਕਰਾਉਂਦੇ ਰਹਾਂਗੇ, ਨਸ਼ਿਆਂ ਤੋਂ ਦੂਰ ਰਹਿਣ ਤੇ ਵੱਧ ਚੜ੍ਹ ਕੇ ਸਾਡੇ ਕੰਪੀਟੀਸ਼ਨ ਵਿੱਚ ਹਿੱਸਾ ਲੈਣ। ਤੇ ਬਾਕੀ ਅਸੀਂ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਅੱਗੇ ਤੋਂ ਅੱਗੇ ਅੱਗੇ ਵੀ ਹੋਰ ਬਹੁਤ ਕੁਝ ਸੋਚਿਆ ਕੰਪੀਟੀਸ਼ਨਾਂ ਬਾਰੇ, ਜਿੱਦਾਂ ਕਿ ਬਾਈਸੈਪ ਕਰਲ ਦਾ ਕੰਪੀਟੀਸ਼ਨ ਆਪਾਂ ਸੋਚਿਆ ਵਾ ਇੱਕ ਸਿੰਗਲ ਰੈਪ ਮੈਕਸ ਵੇਟ ਦੇ ਨਾਲ। ਉਹ ਤੋਂ ਬਾਅਦ ਆਪਾਂ ਦਸੰਬਰ ਵਿੱਚ ਪਾਵਰ ਲਿਫਟਿੰਗ ਦਾ ਕੰਪੀਟੀਸ਼ਨ ਬਾਰੇ ਵੀ ਕਰਨ ਦੇ, ਜਿਹਦੇ ਵਿੱਚ ਸਾਰਾ ਕੁਝ ਹੋਏਗਾ, ਸਕੁਐਟਸ ਹੋਣਗੇ, ਡੈਡਲਿਫਟ ਹੋਣਗੇ, ਬੈਂਚ ਪ੍ਰੈਸ ਹੋਏਗੀ। ਉਹਦਾ ਫਿਰ ਆਪਾਂ ਇੱਕ ਦਿਨ ਕੱਢਾਂਗੇ, ਜੋ ਵੀ ਓਪਨ ਹੋਏਗਾ, ਪੂਰੇ ਪੰਜਾਬ ਵਿੱਚ ਕਰਾਇਆ ਜਾਏਗਾ। ਕੋਈ ਵੀ ਆ ਕੇ ਜਿਮ ਤੋਂ ਬਾਹਰ ਵਾਲਾ ਵੀ ਬੰਦਾ ਪਾਰਟਿਸਪੇਟ ਕਰ ਸਕਦਾ ਵਾ। ਤੇ ਇਹੀ ਹੈ ਜੀ, thank you.